ਲਓ ਮਿੱਤਰੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Fateh Bhinder YouTube channel ਤੇ ਆਪਾਂ ਲਾਉਣਾ ਬਾਗ ਅਤੇ ਵਰਮਾ ਲਿਆਂਦਾ ਪਾ ਕੇ ਤੇ ਸੱਲ ਮਾਰ ਰਹੇ ਹਾਂ ਖੇਤ ਦੇ ਵਿੱਚ। ਇੱਕ ਲਾਈਨ 'ਚ 8 ਬੂਟੇ ਲੱਗਣੇ ਘੱਟੋ ਘੱਟ ਆਪਣੇ, ਤੇ ਆਪਾਂ ਇਹ 18 ਫੁੱਟ ਤੇ ਬੂਟਾ ਲਾਉਣਾ। ਚਾਰ ਚੁਫੇਰਿਓਂ 18 18 ਫੁੱਟ ਜਗ੍ਹਾ ਛੱਡੀ ਹੈ ਤੇ ਬੂਟੇ ਦਾ ਵੀ ਦੂਰੀ ਬੂਟੇ ਤੋਂ ਬੂਟੇ ਦੀ 18 ਫੁੱਟ। ਵੇਖੋ, ਸੱਲ ਮਾਰ ਦਿਆਂਗੇ ਅੱਜ ਤੇ 2-3 ਦਿਨਾਂ ਨੂੰ ਬਾਗ ਲਾ ਦਿਆਂਗੇ। ਬਾਕੀ ਤੁਹਾਨੂੰ ਵਲੌਗ 'ਚ ਦਿਖਾਵਾਂਗੇ। ਦੇਖੋ, ਪੂਰੀ ਘੈਂਟ ਗੱਲਬਾਤ ਆ। ਜੇ ਬੋਕਿਆਂ ਨਾਲ ਪੱਟਣਾ ਹੁੰਦਾ ਤਾਂ ਟਾਈਮ ਬਹੁਤ ਲੱਗਣਾ ਸੀ। ਵੇਖ ਸਕਦੇ ਆ, ਤਜਿੰਦਰ ਪਾਈ ਆਉਂਦਾ ਖਾਰੂ। ਪੱਠਿਆਂ 'ਚ ਹੀ ਸੀਗਾ ਥੋੜ੍ਹਾ ਜਿਹਾ ਥਾਂ, ਪਾਸੇ ਥਾਂ ਖਾਲੀ ਨਹੀਂ ਸੀ, ਫਿਰ ਬਰਸੀਨ ਸੀ ਕੁਛ ਤੇ ਬਰਸੀਨ ਦੇ ਵਿੱਚ ਹੀ ਕਿਰਾ ਨੱਪਣ ਲੱਗਿਆ ਆਪਾਂ, ਮੁੜ ਕੇ ਥਾਂ ਛੱਡ ਲਾਂਗੇ ਉਸ ਹਿਸਾਬ ਨਾਲ। ਚੱਲ ਬਈ ਚੱਲ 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 ਚੱਲ, ਰੱਖ ਦੇ।
ਚਲੋ ਬਸ, ਆਲਰਾਈਟ, ਬੈਕ ਬੈਕ।
ਆਓ ਲਓ ਜੀ, ਰੱਖੋ।
ਚੱਲ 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 ਚੱਲ, ਬਸ।